ਵਜ਼ਨ ਮੇਰਾ 110 ਕਿਲੋ ਇੰਨਾ ਕੁ ਵਜ਼ਨ ਹੈ ਸੀ ਤੇ ਮੈਂ ਬਹੁਤ ਬਿਮਾਰ ਰਹਿੰਦੀ ਸਾਂ ਬੇਟਾ। ਇੰਨੀਆਂ ਕੁ ਬਿਮਾਰੀਆਂ ਹਨ ਮੈਨੂੰ ਕਿ ਜਿਹੜਾ ਮੈਂ ਟੁਰ ਨਹੀਂ ਹਾਂ ਸਕਦੀ, ਗੋਡੇ ਮੇਰੇ ਦਰਦ ਕਰਦੇ ਹਨ, ਲੰਮੇ ਪਈ ਰਹਿੰਦੀ ਹਾਂ ਤੇ ਮੈਂ ਮਤਲਬ ਉੱਠ ਬੈਠ ਨਹੀਂ ਹਾਂ ਸਕਦੀ। ਗਲੀ ਮਹੱਲੇ ਨੇ ਵੇਖਣਾ, ਉਹਨਾਂ ਵੀ ਆਖਣਾ ਕਿ ਇਹ ਤੇ ਯੋਗਾ ਕਰਦੀ ਰਹਿੰਦੀ, ਪਾਗਲ ਹੀ ਹੋ ਗਈ। ਪਰ ਮੈਂ ਗੁੱਸਾ ਨਹੀਂ ਕੀਤਾ, ਕਿਸੇ ਨਾਲ ਕੋਈ ਬੋਲ ਬੁਲਾਰਾ ਨਹੀਂ ਕਰਦਾ। ਮੈਂ ਆਖਣਾ ਕੋਈ ਨਹੀਂ, ਆਖਦੇ ਨੇ ਲੋਕੀ ਕਿ ਪਾਗਲ ਹੈ, ਤੇ ਮੈਂ ਇਹਨਾਂ ਦੇ ਆਖਣ ਨਾਲ ਪਾਗਲ ਥੋੜ੍ਹਾ ਹੋ ਚੱਲੀ ਹਾਂ। ਤੇ ਆਪਣੇ ਮੈਂ ਯੋਗ ਮਸਤ ਹੋ ਕੇ ਤੇ ਆਪਣਾ ਯੋਗ ਕਰਦੇ ਰਹਿਣਾ। ਕਰਦਿਆਂ ਕਰਦਿਆਂ ਮੇਰਾ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ ਨਿਕਲ ਗਈਆਂ। ਫਿਰ ਮੈਂ ਅੱਖਾਂ ਦਾ ਆਪਰੇਸ਼ਨ ਕਰਾਇਆ ਸੀ, ਉਹ ਮੇਰੀ ਰੜਕ ਨਹੀਂ ਜਾਂਦੀ। ਉਹ ਵੀ ਫਿਰ ਮੈਂ ਜਦੋਂ ਅਨੁਲੋਮ ਵਿਲੋਮ ਕਰਨ ਲੱਗੀ, ਹਾਂ, ਉਹਦੇ ਨਾਲ ਮੇਰੀਆਂ ਜਿਹੜੀਆਂ ਨਾ ਨਜ਼ਰ ਵੀ ਠੀਕ ਹੋ ਗਈ ਤੇ ਰੜਕ ਵੀ ਠੀਕ ਹੋ ਗਈ।
ਦੋਸਤੋ, ਤੁਸੀਂ ਸਿਰਫ ਸੁਣਿਆ ਹੀ ਹੋਏਗਾ ਕਿ ਯੋਗ ਦੇ ਰਾਹੀਂ ਬਿਮਾਰੀਆਂ ਦੂਰ ਹੁੰਦੀਆਂ ਨੇ, ਪਰ ਅੱਜ ਤੁਹਾਨੂੰ ਦਿਖਾਣ ਵੀ ਜਾ ਰਹੇ ਹਾਂ।
ਮਾਤਾ ਜੀ, ਮੁਸ਼ਕਲ ਨਹੀਂ ਆਈ?
ਯੋਗ ਮਾਤਾ ਨਾਲ ਮਿਲਾਨ ਜਾ ਰਹੇ ਹਾਂ, ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਸੀ ਕਿਸੇ ਟਾਈਮ ਤੇ ਕਿ ਹੁਣ ਤੁਹਾਡੀ ਜਿਹੜੀ ਉਮਰ ਹੈ ਤੇ ਦਰਦਾਂ ਨਾਲ ਲੰਘੇਗੀ। ਤਾਂ ਬੱਚਿਆਂ ਨੂੰ ਜਿੱਥੇ ਕਹਿ ਦਿੱਤਾ ਗਿਆ ਸੀ ਕਿ ਹੁਣ ਮਾਤਾ ਦੀ ਸੇਵਾ ਕਰ ਲਓ, ਪਰ ਹੁਣ ਉਹ ਮਾਤਾ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ। ਪਹਿਲੇ ਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਮਾਤਾ ਨੇ ਕਿੰਨੀਆਂ ਬਿਮਾਰੀਆਂ ਦੂਰ ਕੀਤੀਆਂ ਨੇ ਯੋਗ ਦੇ ਰਾਹੀਂ ਔਰ ਕਿਹੜੇ-ਕਿਹੜੇ ਫਾਇਦੇ ਨੇ। ਪਰ ਹੈਰਾਨ ਵਾਲੀ ਗੱਲ ਦੱਸਾਂਗੇ ਕਿ ਇਸ ਉਮਰ ਦੇ ਵਿੱਚ ਦੰਦ ਵੀ ਆਣੇ ਸ਼ੁਰੂ ਹੋ ਗਏ ਨੇ। 86 ਸਾਲ ਦੀ ਉਮਰ ਹੋ ਗਈ ਹੈ, ਦੰਦ ਵੀ ਆਣੇ ਸ਼ੁਰੂ ਹੋ ਗਏ ਨੇ। ਗੱਲ ਕਰੀਏ ਵਾਲ ਦੁਬਾਰਾ ਕਾਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਅੱਜ ਕੱਲ੍ਹ ਦੀ ਅਸੀਂ ਗੱਲ ਕਰੀਏ 50 ਸਾਲ ਤੋਂ ਬਾਅਦ ਦਰਦਾਂ ਘੇਰ ਲੈਂਦੀਆਂ ਨੇ, ਬਿਮਾਰੀਆਂ ਜਕੜ ਲੈਂਦੀਆਂ ਨੇ ਸਰੀਰ ਨੂੰ, ਤਾਂ ਹੁਣ ਉਹ ਮਾਤਾ ਲੋਕਾਂ ਦਾ ਭਲਾ ਕਰ ਰਹੇ ਨੇ ਯੋਗ ਸਿਖਾ ਕੇ। ਤਾਂ ਸਭ ਤੋਂ ਪਹਿਲੇ ਤਸਵੀਰਾਂ ਦੇਖੋ ਤੁਸੀਂ, ਸਾਡੇ ਨਾਲ ਯੋਗ ਮਾਤਾ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਆਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਯੋਗ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ?
ਯੋਗ ਨਾਲ ਤੇ ਸਭ ਬਿਮਾਰੀਆਂ ਨਿਕਲਦੀਆਂ, ਪੂਰਾ ਸੱਚ ਹੈ, ਇਹਦੇ ਵਿੱਚ ਝੂਠ ਵਾਲੀ ਤਾਂ ਕੋਈ ਗੱਲ ਹੀ ਨਹੀਂ। ਯੋਗ ਦੇ ਨਾਲ ਹਰ ਇੱਕ ਬਿਮਾਰੀ ਜਿਹੜੀ ਹੈ ਠੀਕ ਹੁੰਦੀ। ਸ਼ੂਗਰ ਕੀ, ਕੈਂਸਰ ਕੀ, ਸਭ ਬਿਮਾਰੀਆਂ ਠੀਕ ਨੇ। ਲੰਮੇ ਗਹਿਰੇ ਸਾਹ ਲੈਣ ਤੇ ਕੋਈ ਬਿਮਾਰੀ ਨਹੀਂ, ਕੋਈ ਨਹੀਂ ਰਹਿੰਦੀ, ਸਭ ਨਿਕਲ ਜਾਂਦੀਆਂ, ਕੋਈ ਭੱਜ ਜਾਂਦੀਆਂ। ਜਦੋਂ ਕੁਦਰਤੀ ਸ਼ਕਤੀ ਅੰਦਰ ਗਈ ਤੇ ਸਭ ਕੋਈ ਬਿਮਾਰੀਆਂ ਠੀਕ, ਉਹਦੇ ਨਾਲ ਪਰਮਾਤਮਾ ਨਾਲ ਜੁੜਨਾ।
ਪਰ ਬਿਮਾਰੀਆਂ ਲਈ ਤਾਂ ਬੜੀਆਂ ਦਵਾਈਆਂ ਖਾਣੀਆਂ ਪੈਂਦੀਆਂ, ਮਹਿੰਗੀ ਮਹਿੰਗੀਆਂ ਦਵਾਈਆਂ ਲੱਗਦੀਆਂ, ਇਲਾਜ ਲੱਗਦੇ ਨੇ, ਡਾਕਟਰਾਂ ਕੋਲ ਜਾਣਾ ਪੈਂਦਾ। ਇਹ ਸਭ ਕੁਝ ਛੱਡ ਕੇ ਯੋਗ ਨਾਲ ਸਭ ਕੁਝ ਦੂਰ ਹੋ ਜਾਂਦਾ?
ਸਭ ਕੁਝ।
ਹਰ ਬਿਮਾਰੀ ਠੀਕ ਹੁੰਦੀ, ਕੋਈ ਬਿਮਾਰੀ ਜਿਹੜੀ ਨਹੀਂ ਨਿਕਲਦੀ, ਸਭ ਨਿਕਲ ਜਾਂਦੀ।
ਤੁਸੀਂ ਯੋਗ ਨਾਲ ਕਦੋਂ ਦੇ ਜੁੜੇ ਤੇ ਕਿਹੜੀ ਕਿਹੜੀ ਬਿਮਾਰੀ ਜਿਹੜੀ ਦੂਰ ਹੋਈ ਹੈ ਤੇ ਕਿੰਨੇ ਟਾਈਮ ਤੋਂ ਤੁਸੀਂ ਯੋਗ ਨਾਲ ਰਾਹੀਂ ਜੁੜੇ ਜੇ?
ਮੈਂ ਤੇ ਕਾਫੀ ਚਿਰ ਹੋਇਆ ਮੈਨੂੰ, 15-20 ਸਾਲ ਹੋ ਗਿਆ ਯੋਗ ਕਰਦਿਆਂ। ਪਰ ਮੇਰੀਆਂ ਤੇ ਸਾਰੀਆਂ ਬਿਮਾਰੀਆਂ, ਮੈਨੂੰ ਗੋਡੇ ਨਹੀਂ ਹਨ ਮੇਰੇ ਚੱਲਦੇ, ਮੈਂ ਮੰਜੀ ਤੇ ਰਹਿੰਦੀ ਹਾਂ, ਦਵਾਈਆਂ ਖਾਂਦੀ ਹਾਂ, ਪਰ ਮੈਨੂੰ ਕੋਈ ਫਾਇਦਾ ਨਹੀਂ ਹੁੰਦਾ। ਦਰਦਾਂ ਥੋੜ੍ਹੀਆਂ ਜਿਹੀਆਂ, ਮਤਲਬ ਦਵਾਈ ਖਾਣੀ ਤੇ ਅਰਾਮ ਲੱਗਣਾ, ਮੁੜ ਕੇ ਫੇਰ ਉਹੀ ਹਾਲ। ਤੇ ਇਹ ਵੇ ਕਿ ਯੋਗ ਦੇ ਨਾਲ ਮੈਂ ਉਦੋਂ ਦੀ ਤੁਰਨ ਫਿਰਨ ਵੀ ਲੱਗ ਪਈ ਹਾਂ, ਸਾਰੇ ਕੰਮ ਕਰਨ ਲੱਗ ਪਈ ਹਾਂ।
ਬਿਮਾਰੀਆਂ ਕੱਢੀਆਂ ਨੇ,
ਨਹੀਂ ਤੇ ਮੇਰਾ ਤੇ ਮੋਟਾਪਾ ਵੀ ਸੀ ਸਾਰਾ, ਮਤਲਬ ਸਾਹ ਚੜ੍ਹਦਾ ਸੀ ਤੇ ਲੈਂਸ ਮੇਰੀਆਂ ਅੱਖਾਂ ਦੇ ਅੱਗੇ ਲੈਂਸ ਵੀ ਪੈ ਗਏ ਹਨ, ਪਰ ਮੈਂ ਸਾਰਾ ਕੁਝ ਇਹਦੇ ਯੋਗ ਨਾਲ, ਰੜਕ ਨਹੀਂ ਜਾਂਦੀ ਤੇ ਉਹ ਵੀ ਮੇਰੀ ਠੀਕ ਹੋ ਗਈ।
ਯੋਗ ਦੇ ਨਾਲ?
ਹਾਂ, ਯੋਗ ਨਾਲ।
ਕਿਹੜੇ ਕਿਹੜੇ ਮਾਤਾ ਯੋਗ ਹੁੰਦੇ ਨੇ, ਕਿਸ ਤਰੀਕੇ ਨਾਲ ਕੀਤੇ ਜਾਂਦੇ ਨੇ? ਕਿਉਂਕਿ ਕਾਫੀ ਲੋਕਾਂ ਨੂੰ ਇਸ ਚੀਜ਼ ਨਾਲ ਜਾਣੂ ਨਹੀਂ ਨੇ, ਕਿਉਂਕਿ ਸਾਡੀ ਪੀੜ੍ਹੀ ਬਹੁਤ ਪਿੱਛੇ ਹੈ, ਇਸ ਚੀਜ਼ ਤੋਂ ਬਹੁਤ ਪਰਹੇਜ਼ ਕਰਦੀ ਹਲੇ, ਇੰਨੇ ਜਾਣੂ ਨਹੀਂ ਨੇ। ਯੋਗ ਕਿਸ ਤਰੀਕੇ ਨਾਲ ਤੁਸੀਂ ਜਦੋਂ ਯੋਗ ਸਿੱਖਿਆ, ਜਦੋਂ ਤੁਹਾਨੂੰ ਪਤਾ ਲੱਗਾ ਕਿ ਯੋਗ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ, ਕਿਸ ਤਰੀਕੇ ਨਾਲ ਸਿੱਖਿਆ?
ਇਹ ਵੇ ਕਿ ਸਵਾਮੀ ਰਾਮਦੇਵ ਲਾ ਲੈਂਦੀ ਹਾਂ ਤੇ ਉਹ ਪਹਿਲਾਂ ਓਮ ਦਾ ਉਚਾਰਨ ਕਰਦਾ, ਫਿਰ ਮੈਂ ਓਮ ਦਾ ਉਚਾਰਨ ਕਰਨਾ, ਫਿਰ ਗਾਇਤਰੀ ਮੰਤਰ ਉਹਨਾਂ ਬੋਲਣਾ, ਮੈਂ ਉਹ ਬੋਲ ਲੈਣਾ। ਬੋਲ ਕੇ ਤੇ ਫਿਰ ਮੈਂ ਮਤਲਬ ਲੰਮੇ ਗਹਿਰੇ ਸਾਹ ਲੈਣੇ, ਭਸਤਰੀ ਦਾ ਯੋਗ ਕਰਨਾ। ਫਿਰ ਉਹਦੇ ਨਾਲ ਕਰਦਿਆਂ ਕਰਦਿਆਂ ਫਿਰ ਮੈਂ ਇਹ ਕਪਾਲਭਾਤੀ ਕਰਨੀ, ਲੰਮੇ ਸਾਹ ਲੈਣੇ, ਕਰਦਿਆਂ ਕਰਦਿਆਂ ਮੇਰੀਆਂ ਜਿਹੜੀਆਂ ਨਾ, ਫਿਰ ਮੈਂ ਅਨੁਲੋਮ ਵਿਲੋਮ ਕਰਨੀ, ਉਹ ਕਰਦਿਆਂ ਕਰਦਿਆਂ ਮੇਰੀ ਲਚਕ ਜਿਹੜੀ ਨਾ, ਕਪਾਲਭਾਤੀ ਕਰਨੀ, ਕਰਦਿਆਂ ਕਰਦਿਆਂ ਮੇਰੀ ਲਚਕ ਬਣ ਗਈ। ਬਣ ਗਈ ਤੇ ਫਿਰ ਮੈਂ ਸਾਰੇ ਆਸਣ ਜਿਵੇਂ ਸਵਾਮੀ ਜੀ ਕਰਦੇ ਹਨ, ਉਹ ਟੀਵੀ ਲਾ ਲੈਂਦੀ ਹਾਂ, ਤੇ ਉਹਦੇ ਨਾਲ ਮੈਂ ਉਹਨਾਂ ਨੂੰ ਵੇਖ ਵੇਖ ਕੇ ਤੇ ਕਰਦੀ ਹਾਂ। ਪਰ ਕੋਈ ਮੇਰਾ ਗਲਤੀ ਨਹੀਂ ਨਿਕਲੀ। ਮੈਂ ਜਦੋਂ ਦੀ ਗਈ ਹਾਂ ਦੁਰਗਿਆਣਾ ਮੰਦਰ, ਬਿਮਾਰੀਆਂ ਕੱਢ ਕੇ ਗਈ ਹਾਂ। ਫਿਰ ਉਹਨਾਂ ਨੂੰ ਮੈਂ ਆਖਿਆ ਕਿ ਮੈਨੂੰ ਵਹਿਮ ਸੀ ਕਿ ਮੇਰੀ ਕੋਈ ਗਲਤੀ ਤੇ ਨਹੀਂ, ਮੈਂ ਠੀਕ ਕਰਨੀ ਆ। ਉਹਨਾਂ ਆਖਿਆ, ਹਾਂ, ਠੀਕ ਹੈ ਸਭ।
ਮਾਤਾ ਜੀ, ਤੁਸੀਂ ਹੁਣ ਚੌਂਕੜੀ ਮਾਰ ਕੇ ਬੈਠੇ ਜੀ, ਕਿੰਨੀ ਕੁ ਮਤਲਬ ਦਰਦ ਤੇ ਨਹੀਂ ਕਿਤੇ ਹੋ ਰਹੇ ਗੋਡੇ? ਕਿਉਂਕਿ ਉਮਰ ਦੀ ਜੇਕਰ ਗੱਲ ਕਰੀਏ, 80 ਸਾਲ ਤੋਂ ਅਬਵ ਉਮਰ ਹੈ, ਹੁਣ ਤੁਸੀਂ ਚੌਂਕੜੀ ਮਾਰ ਕੇ ਕਾਫੀ ਚਿਰ ਦੇ ਬੈਠੇ, ਕਿਤੇ ਦਰਦ ਕਰਦੇ ਹੋਣ?
ਨਾ, ਕੋਈ ਦਰਦ ਨਹੀਂ।
ਕਾਰਨ ਕੀ ਹੈ?
ਕਾਰਨ ਇਹੋ ਹੀ ਕਿ ਜੇ ਮੈਂ ਲੱਤਾਂ ਸਾਈਕਲ ਚਲਾਉਂਦੀ ਹਾਂ, ਸਿੱਧੀ ਚਲਾਉਂਦੀ ਹਾਂ, ਪੁੱਠੀ ਚਲਾਉਂਦੀ ਹਾਂ, ਲਚਕ ਬਣੀ, ਹਰ ਕੋਈ ਮਤਲਬ।
ਪਰ ਮਾਤਾ ਜੀ, ਅੱਜ ਕੱਲ੍ਹ ਤੇ 60-70 ਸਾਲ ਤੇ ਹੀ ਦਰਦਾਂ ਛਿੜ ਜਾਂਦੀਆਂ ਨੇ। ਹੁਣ ਮੈਂ ਚੌਂਕੜੀ ਮਾਰ ਕੇ ਬੈਠਾ, ਮੇਰੇ ਵੀ ਗੋਡੇ ਦਰਦ ਹੋ ਰਹੇ ਨੇ। ਤੁਸੀਂ ਕਹਿ ਰਹੇ ਤੁਹਾਡੇ ਦਰਦ ਨਹੀਂ ਹੋ ਰਹੇ, ਇਹ ਕਿਸ ਤਰ੍ਹਾਂ ਹੋ ਸਕਦਾ?
ਹੋ ਸਕਦਾ ਹੈ, ਪਰ ਇਹ ਜਦੋਂ ਜੋ ਅਭਿਆਸ ਕਰੋਗੇ ਨਾ, ਤੇ ਗੋਡੇ ਜਿੰਨਾ ਚਿਰ ਮਰਜ਼ੀ ਇਸ ਤਰ੍ਹਾਂ ਬਹਿ ਜਾਓ, ਰੀੜ੍ਹ ਦੀ ਹੱਡੀ ਸਿੱਧੀ ਕਰਕੇ, ਤੇ ਕੋਈ ਦਰਦ ਨਹੀਂ ਹੋਏਗੀ। ਫਿਰ ਭਾਵੇਂ ਦੂਜੇ ਗੋਡੇ ਮੂਧੇ ਕਰਕੇ ਬਹਿ ਜਾਓ, ਕੋਈ ਦਰਦ ਨਹੀਂ। ਭਾਵੇਂ ਮੈਂ ਇਸ ਤਰ੍ਹਾਂ, ਇਸ ਤਰ੍ਹਾਂ ਬਹਿ ਜਾਂ, ਮੈਨੂੰ ਕੋਈ ਦਰਦ ਨਹੀਂ ਹੋਣੀ।
ਤਾਂ ਬਿਲਕੁਲ ਤੁਸੀਂ ਲਾਈਵ ਦੇਖ ਸਕਦੇ ਜੇ ਕਿ ਕੋਈ ਝੂਠ ਵਾਲੀ ਗੱਲ ਨਹੀਂ ਹੈ, ਕਿਸ ਤਰੀਕੇ ਨਾਲ ਗੋਡਿਆਂ ਦੇ ਭਾਰ ਬੈਠੇ ਨੇ ਮਾਤਾ ਜੀ।
ਮਾਤਾ, ਬਿਲਕੁਲ ਵੀ ਦਰਦ ਨਹੀਂ ਹੁੰਦੀ ਜੀ? ਥੋੜ੍ਹੀ ਮਾੜੀ ਮੋਟੀ ਤੇ ਹੁੰਦੀ ਹੋਏਗੀ।
ਨਾ, ਨਾ, ਕੋਈ ਨਾ, ਮਾੜੀ ਮੋਟੀ ਨਾ।
ਹੋਰ ਕਿਹੜੇ ਕਿਹੜੇ ਆਸਨ ਕਰ ਲੈਂਦੇ ਜੇ?
ਸਾਰੇ ਆਸਨ ਕਰ ਲੈਂਦੀ ਹਾਂ ਮੈਂ, ਇਹ ਕਰ ਲੈਂਦੀ ਹਾਂ, ਫਿਰ ਸੁਪਤ ਵਜਰ ਆਸਨ ਕਰ ਲੈਂਦੀ ਹਾਂ।
ਤਾਂ ਬਿਲਕੁਲ, ਪਹਿਲੇ ਤੁਸੀਂ ਉਮਰ ਦੇਖੋ, 86 ਸਾਲ ਉਮਰ ਹੈ, ਤਾਂ ਆਸਨ ਦੇ ਤੁਸੀਂ ਤਰੀਕੇ ਦੇਖੋ। ਇਸ ਉਮਰੇ ਮੰਜੇ ਤੋਂ ਹਿੱਲਣਾ ਮੁਸ਼ਕਲ ਹੁੰਦਾ ਹੈ, ਬੱਚਿਆਂ ਨੂੰ ਆਵਾਜ਼ਾਂ ਦੇਣੀਆਂ ਪੈਂਦੀਆਂ ਨੇ ਕਿ ਮੈਨੂੰ ਮੋਢੇ ਤੋਂ ਉਠਾ ਲਓ। ਤਾਂ ਆਵਾਜ਼ਾਂ ਮਾਰ-ਮਾਰ ਕੇ ਜਿੱਥੇ ਬੱਚੇ ਬੁਲਾਉਣੇ ਪੈਂਦੇ ਨੇ, ਉਹਨਾਂ ਨੂੰ ਉਠਾਉਣਾ ਪੈਂਦਾ ਹੈ। ਤਾਂ ਕਿਸ ਤਰੀਕੇ ਨਾਲ ਉਹਨਾਂ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਖਿਰ ਕਿਸ ਤਰੀਕੇ ਨਾਲ ਜਦੋਂ ਤੁਹਾਡੇ ਮਾਤਾ ਜੀ ਕਰਦੇ ਨੇ, ਤੁਹਾਨੂੰ ਕਿਤੇ, ਭਾਜੀ, ਜਦੋਂ ਤੁਹਾਡੇ ਮਾਤਾ ਜੀ ਆਸਨ ਕਰਦੇ ਨੇ, ਕਿਤੇ ਇਸ ਤਰੀਕੇ ਨਾਲ ਨਹੀਂ ਲੱਗਦਾ ਕਿ ਇਹਨਾਂ ਦੇ ਗੋਡੇ ਦਰਦ ਹੋਣਗੇ ਜਾਂ ਲੱਕ ਦਰਦ ਹੋ ਸਕਦਾ, ਕਿਉਂਕਿ ਮਾਤਾ ਜੀ ਤਾਂ ਬਹੁਤ ਸਪੀਡ ਨਾਲ ਲੱਗੇ ਹੋਏ ਨੇ ਆਸਨ ਕਰਨ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਅੰਮ੍ਰਿਤ ਯੋਗ ਭਵਨ 'ਚ ਅੰਮ੍ਰਿਤਸਰ ਆਏ ਔਰ ਦੁਨੀਆ ਨੂੰ ਇੱਕ ਨਵਾਂ ਮਾਰਗ ਦੱਸਣ ਵਾਸਤੇ ਆਏ ਜੀ, ਤੁਹਾਡਾ ਧੰਨਵਾਦ ਹੈ। ਮਾਤਾ ਜੀ ਕਮ ਸੇ ਕਮ 16 ਸਾਲ ਤੋਂ ਯੋਗ ਅਭਿਆਸ ਨਾਲ ਜੁੜੇ ਹੋਏ ਨੇ ਔਰ ਇਹ ਸਵੇਰੇ 2-3 ਘੰਟੇ ਲਗਾਤਾਰ ਅਭਿਆਸ ਕਰਦੇ ਨੇ। ਤੋ ਆਪਣੀ ਪ੍ਰੈਕਟਿਸ ਕਰ ਕਰਕੇ ਆਪਣੇ ਸਰੀਰ ਨੂੰ ਉਹਨਾਂ ਨੇ ਪੂਰਾ ਮਜ਼ਬੂਤ ਕਰ ਲਿਆ ਵਾ। ਇਹਨਾਂ ਨੂੰ ਕੋਈ ਦਰਦ ਨਹੀਂ ਹੁੰਦੀ, ਜਿੰਨਾ ਮਰਜ਼ੀ ਦੌੜ ਲੈਣਾ, ਜਿੰਨਾ ਮਰਜ਼ੀ ਪੌੜੀਆਂ ਚੜ੍ਹ ਲੈਣਾ। ਤੇ ਇਹਨਾਂ ਦੇ ਲਚਕੀਲਾਪਨ ਪੈਦਾ ਹੋ ਗਿਆ ਵਾ। ਤੇ ਅਸੀਂ ਸਾਰਾ ਪਰਿਵਾਰ ਖੁਸ਼ ਆ, ਸਮਾਜ ਖੁਸ਼ ਆ। ਇਹਨਾਂ ਨੂੰ ਵੇਖ ਕੇ ਬਹੁਤ ਸਾਰੇ ਬਜ਼ੁਰਗ ਵੀ ਕਰਨੇ ਚਾਲੂ ਹੋ ਗਏ ਨੇ। ਬਹੁਤ ਸਾਰੀ ਪਾਰਕਾਂ 'ਚ ਜਾਂਦੇ ਆ, ਉੱਥੇ ਬਜ਼ੁਰਗ ਜੋ ਕਰਦੇ ਨੇ, ਵੇਖ ਕੇ ਮਨ ਖੁਸ਼ ਹੋ ਜਾਂਦਾ ਵਾ। ਤੇ ਬਜ਼ੁਰਗਾਂ ਦਾ ਸਤਿਕਾਰ ਵੀ ਕਰਨਾ ਚਾਹੀਦਾ। ਬਜ਼ੁਰਗ ਸਾਡੇ ਮਾਤਾ ਪਿਤਾ ਜਿਹੜੇ ਨੇ, ਸਾਡੇ ਭਗਵਾਨ ਦਾ ਰੂਪ ਨੇ। ਤੇ ਹਰ ਇੱਕ ਬੱਚੇ ਨੂੰ ਚਾਹੀਦਾ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ। ਤੁਸੀਂ ਦੇਖ ਰਹੇ ਹੋ ਜਿਹੜਾ ਯੋਗ ਭਵਨ ਬਣਾਇਆ, ਅੰਮ੍ਰਿਤ ਯੋਗ ਭਵਨ ਬਣਾਇਆ ਵਾ, ਤੇ ਮਾਤਾ ਜੀ ਵਾਸਤੇ ਬਣਾਇਆ ਸੀ ਕਿ ਮੇਰੀ ਮਾਤਾ ਯੋਗ ਨੂੰ ਪ੍ਰੇਮ ਕਰਦੀ ਹੈ। ਤੇ ਹਰ ਇੱਕ ਬੱਚੇ ਨੂੰ ਚਾਹੀਦਾ ਆਪਣੇ ਘਰ ਵਿੱਚ ਇੱਕ ਛੋਟਾ ਯੋਗ ਭਵਨ ਬਣਾਉਣ, ਇੱਕ ਔਸ਼ਧੀ ਭਵਨ ਬਣਾਉਣ, ਜਿੱਥੇ ਕਿ ਆਪਣੇ ਮਾਤਾ ਪਿਤਾ ਯੋਗ ਕਰਨ ਤੇ ਪੂਰਾ ਪਰਿਵਾਰ ਵੀ ਕਰੇ, ਬੱਚੇ ਵੀ ਕਰਨ ਤੇ ਆਂਢ ਗੁਆਂਢ ਵੀ ਕਰੇ।
ਤੁਸੀਂ ਯੋਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਅਹਿਮੀਅਤ ਸਮਝੇ, ਕਿੰਨਾ ਉਹਦਾ ਤੁਹਾਨੂੰ ਫਾਇਦਾ ਹੋਇਆ ਹੈ? ਜਿਸ ਤਰੀਕੇ ਨਾਲ ਤੁਹਾਡੇ ਮਾਤਾ ਜੀ ਪਹਿਲੇ ਬਿਮਾਰੀਆਂ ਨਾਲ ਘਿਰੇ ਸਨ, ਤਾਂ ਹੁਣ ਜਿਸ ਤਰੀਕੇ ਨਾਲ ਠੀਕ ਨੇ, ਸਿਹਤਮੰਦ ਨੇ, ਕਿੰਨਾ ਕੁ ਯੋਗਦਾਨ ਸਮਝਦੇ ਜੇ ਯੋਗ ਦਾ?
ਸਭ ਤੋਂ ਪਹਿਲਾਂ ਤੇ ਮੈਂ ਯੋਗ ਨਹੀਂ ਕਰਦਾ, ਨਾ ਮਾਤਾ ਕਰਦੀ, ਨਾ ਮੈਂ ਕਰਦਾ ਥਾ, ਨਾ ਹੁਣ ਇਹਦੇ ਬਾਰੇ ਪਤਾ ਸੀ। ਮੈਂ ਤਰਨਤਾਰਨ ਡਿਊਟੀ ਕਰਦਾ ਰਿਹਾ ਵਾਂ, 2007-8 ਦੀ ਗੱਲ ਆ। ਤੇ ਜਦੋਂ ਆਸਥਾ ਚੈਨਲ ਵੇਖਿਆ ਤੇ ਕਹਿੰਦੇ ਸਵਾਮੀ ਰਾਮਦੇਵ ਯੋਗ ਕਰਵਾਉਂਦੇ ਨੇ, ਤੇ ਮੈਂ ਇੱਕ ਵਾਰ ਇੱਕ ਬੋਲਦਾ ਮੈਨੂੰ ਇਹ ਠੀਕ ਹੋ ਗਿਆ, ਤੇ ਮੈਂ ਕਹਿੰਦਾ ਸਭ ਝੂਠ ਆ, ਪਖੰਡ ਆ, ਫੂਕਾਂ ਮਾਰਨ ਨਾਲ ਕੋਈ ਫਾਇਦਾ ਨਹੀਂ ਹੋ ਸਕਦਾ। ਲੇਕਿਨ ਜਦੋਂ ਮੇਰੀ ਮਾਤਾ ਨੇ ਇਹ ਸ਼ੁਰੂ ਕੀਤਾ, ਸਾਨੂੰ ਵਿਸ਼ਵਾਸ ਨਹੀਂ ਕਿ ਇੱਦਾਂ ਫੂਕਾਂ ਮਾਰਨ ਨਾਲ ਠੀਕ ਹੋ ਸਕਦੇ ਨੇ। ਜਿਹਨੂੰ ਅਸੀਂ ਸਾਧੂ ਨੂੰ ਪਖੰਡੀ ਬੋਲਦੇ ਰਹੇ ਹਾਂ, ਢੋਂਗੀ ਬੋਲਦੇ ਰਹੇ ਹਾਂ, ਮੈਂ ਖੁਦ ਬੋਲਦਾ ਰਿਹਾ ਕਿ ਝੂਠ ਕਰ ਰਹੇ ਨੇ, ਇੱਦਾਂ ਹੋ ਨਹੀਂ ਸਕਦਾ। ਜਦੋਂ ਮੇਰੀ ਮਾਤਾ ਠੀਕ ਹੋਈ, ਫਿਰ ਮੈਂ ਮਹਿਸੂਸ ਕੀਤਾ ਕਿ ਵਾਕਈ ਧਰਤੀ ਤੇ ਭਗਵਾਨ ਦੇ ਰੂਪ 'ਚ ਆਏ ਨੇ, ਸਵਾਮੀ ਰਾਮਦੇਵ ਜੀ ਆਏ ਨੇ, ਜਿਨ੍ਹਾਂ ਨੂੰ ਮੈਂ ਖੁਦ ਪੰਜਾਬ ਪੁਲਿਸ ਦਾ ਜਵਾਨ ਹਾਂ ਔਰ ਮੈਂ ਕਈ ਪੰਜਾਬ ਪੁਲਿਸ ਕੈਂਪ ਲਾਏ ਨੇ ਮੇਰੀ ਮਾਤਾ ਜੀ ਨਾਲ ਰਲ ਕੇ, ਬਹੁਤ ਵਜਨ ਲੋਕਾਂ ਦੇ ਘਟੇ ਨੇ। ਹੁਣ ਮੈਂ ਜੇ ਫਿੱਟ ਹਾਂ ਤੇ ਇਹਦੇ ਪਿੱਛੇ ਮੇਰੀ ਸ਼ਕਤੀ ਨਹੀਂ ਆ, ਯੋਗ ਦੀ ਸ਼ਕਤੀ ਹੈ, ਉਸ ਪਰਮਾਤਮਾ ਦੀ ਸ਼ਕਤੀ ਹੈ, ਉਸ ਓਮ ਦੀ ਸ਼ਕਤੀ ਹੈ, ਉਸ ਵਾਹਿਗੁਰੂ ਅਕਾਲ ਪੁਰਖ ਦੀ ਸ਼ਕਤੀ ਹੈ।
ਤਾਂ ਹੁਣ ਜਿਸ ਤਰ੍ਹਾਂ ਮਾਤਾ ਜੀ ਯੋਗ ਕਰਦੇ ਨੇ, ਤੁਸੀਂ ਵੀ ਉਹਨਾਂ ਦੇ ਨਾਲ ਯੋਗ ਕਰਦੇ ਜੇ, ਕੈਂਪ ਲਗਾਉਂਦੇ ਜੇ?
ਹਾਂ, ਮੈਂ ਵੀ ਮਾਤਾ ਨੂੰ ਵੀ ਪ੍ਰੇਰਿਤ ਹੋਇਆ ਵੇਖ ਕੇ। ਪਹਿਲਾਂ ਮੈਂ ਤੇ ਕਹਿੰਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਲੰਮੀ ਡਿਊਟੀਆਂ ਹੁੰਦੀਆਂ ਨੇ। ਸਾਡੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ, ਲਗਾਤਾਰ 12-12 ਘੰਟੇ ਧੁੱਪ 'ਚ ਖਲੋਣਾ ਹੁੰਦਾ ਵਾ, ਸੜਕਾਂ 'ਚ ਖਲੋਣਾ, ਪ੍ਰਦੂਸ਼ਣ ਆਉਂਦਾ ਕਈ ਪ੍ਰਕਾਰ ਦਾ, ਕਈ ਟੈਨਸ਼ਨਾਂ ਪੈ ਜਾਂਦੀਆਂ, ਡਿਪਾਰਟਮੈਂਟ ਲਾ ਲਓ ਕਈ ਤਰ੍ਹਾਂ ਦੀਆਂ। ਹੋਰ ਤੁਸੀਂ ਬਚਣਾ ਚਾਹੁੰਦੇ ਆਪਾਂ ਤੇ ਉਹਦੇ ਵਿੱਚ ਇੱਕ ਯੋਗ ਆ ਕਿ ਤੁਸੀਂ 1 ਘੰਟਾ ਆਪਣੇ ਆਪ ਦੇਵੋ ਤੇ ਸਾਰੀਆਂ ਟੈਨਸ਼ਨਾਂ ਤੋਂ, ਸਾਰੀਆਂ ਤੁਸੀਂ ਮੁਕਤ ਹੋ ਸਕਦੇ ਜੀ। ਤੇ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੇ ਮੈਨੂੰ ਜਾਣਦੇ ਜਾਂ ਮੈਂ ਜਿਹਨਾਂ ਜਾਣਦਾ ਵਾਂ, ਬੜੇ ਬੜੇ ਉੱਚ ਅਧਿਕਾਰੀ ਵੀ ਯੋਗ ਕਰਦੇ ਨੇ ਔਰ ਕੈਂਪ ਵੀ ਲਵਾਉਂਦੇ ਨੇ। ਜਿੰਨੇ ਵੀ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਆਉਂਦੇ ਨੇ, ਉਹਨਾਂ ਨੇ ਪੁਲਿਸ ਲਾਈਨ ਵਿੱਚ ਕੈਂਪ ਲਵਾਉਂਦੇ ਨੇ ਔਰ ਆਰਮੀ 'ਚ ਕੈਂਪ ਲਾ ਕੇ ਆਏ ਆ। ਹੁਣ ਮਾਤਾ ਜੀ ਦੋ ਵਾਰੀ ਬੀਐਸਐਫ 'ਚ ਕੈਂਪ ਲਾ ਕੇ ਆਏ ਆ। ਤੋ ਇਸ ਤਰ੍ਹਾਂ ਹੀ ਹੁਣ ਅਟਾਰੀ ਵਾਹਗਾ ਬਾਰਡਰ ਜਾਂਦੇ ਰਹਿੰਦੇ ਆ। ਹੁਣ ਅਸੀਂ ਪੱਟੀ ਵੀ ਕੈਂਪ ਲਾ ਕੇ ਆਏ ਆ। ਉੱਥੇ ਪਰਮਜੀਤ ਕੌਰ ਨੇ, ਵਾਈਫ ਆਫ ਗੁਰਬੀਰ ਸਿੰਘ ਢਿੱਲੋਂ ਨੇ, ਬਾਹਮਣੀ ਵਾਲਾ ਪਿੰਡ ਆ, ਉੱਥੇ ਵੀ ਕੈਂਪ ਲਾ ਕੇ ਆਏ ਆ। ਹੁਣ ਅਸੀਂ ਜਲੰਧਰ ਕੈਂਪ ਲਾ ਕੇ ਆਏ ਆ, ਚਾਰ ਪੰਜ ਜਲੰਧਰ ਕੈਂਪ ਲਾ ਕੇ ਆਏ। ਸਾਡੇ ਸਰਦਾਰ ਸਤਵਿੰਦਰ ਕੁੰਡੀ ਜੀ ਨੇ, ਉਹਨਾਂ ਦੀ ਯੈਸ ਟੀਮ ਯੋਗਾ ਦੀ, ਉਹ ਪੂਰੀ ਟੀਮ ਸਾਨੂੰ ਬੁਲਾਉਂਦੀ ਹੈ, ਬੜਾ ਪਿਆਰ ਕਰਦੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ। ਹੁਣ ਅਸੀਂ ਕੱਲ੍ਹ ਕੈਂਪ ਇੱਕ ਲਾ ਕੇ ਆਏ ਆ, ਇਹ ਦੀਨਾਨਗਰ ਪਠਾਨਕੋਟ ਆਰੀਆ ਸਮਾਜ ਵੇਦ ਭਵਨ ਵਿੱਚ ਲਾ ਕੇ ਆਏ ਆ। ਸਾਡੇ ਸ਼ਾਸਤਰੀ ਜੀ ਨੇ, ਵਿਜੇ ਸ਼ਾਸਤਰੀ ਜੀ, ਜੋ ਪੰਜਾਬ ਦੇ ਪੰਡਿਤ ਨੇ, ਉਹਨਾਂ ਨੇ ਬੁਲਾਇਆ ਸੀ। ਹੁਣ ਅਸੀਂ 17 ਜੁਲਾਈ ਨੂੰ ਉੱਥੇ ਕੈਂਪ ਲਾ ਕੇ ਆਏ ਆ। ਬੜਾ ਪਿਆਰ ਮਿਲਦਾ। ਜੇ ਅੱਜ ਸਮਾਜ ਜਾਣਦਾ, ਜੇ ਪਿਆਰ ਮਿਲਦਾ ਵਾ, ਤਾਂ ਸਾਡੇ ਕਰਕੇ ਨਹੀਂ ਮਿਲਦਾ, ਉਸ ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ, ਜਿਹਨੇ ਸਾਨੂੰ ਯੋਗ ਨਾਲ ਜੋੜਿਆ। ਤੇ ਮੇਰੀ ਸਭ ਨੂੰ ਬੇਨਤੀ ਕਰਨਾ ਤੇ ਤੁਹਾਡੇ ਚੈਨਲ ਤੇ ਬੇਨਤੀ ਕਰਨਾ ਚਾਹਾਂਗਾ ਕਿ ਸਾਰੇ ਲੋਕ ਸਵੇਰੇ ਉੱਠਣ, ਯੋਗ ਕਰਨ ਔਰ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨ। ਹਰ ਇੱਕ ਬਜ਼ੁਰਗ ਦਾ ਸਤਿਕਾਰ ਕਰਨਾ ਚਾਹੀਦਾ। ਔਰ ਮੈਨੂੰ ਜਿੱਥੇ ਕੋਈ ਬਜ਼ੁਰਗ ਮਿਲਦਾ ਵਾ, ਮੈਂ ਫੁੱਲਾਂ ਦੇ ਹਾਰ ਲੈ ਕੇ ਜਾਂਦਾ ਵਾਂ, ਉਹ ਬਜ਼ੁਰਗਾਂ ਨੂੰ ਜਾ ਕੇ ਫੁੱਲਾਂ ਦੇ ਹਾਰ ਪਾਉਂਦਾ ਵਾਂ, ਚਰਨ ਸਪਰਸ਼ ਕਰਦਾ ਵਾਂ, ਕਿਉਂਕਿ ਮੈਨੂੰ ਸਾਰੇ ਆਪਣੇ ਮਾਤਾ ਪਿਤਾ ਦਿਖਦੇ ਨੇ।
ਜਿਸ ਤਰੀਕੇ ਨਾਲ ਤੁਹਾਡੀ ਸ਼ੁਰੂਆਤ ਹੋਈ ਸੀ, ਤੁਸੀਂ ਕਹਿ ਰਹੇ ਜੇ ਮੈਂ ਮੰਨਦਾ ਨਹੀਂ ਸਾਂ ਕਿ ਫੂਕਾਂ ਮਾਰਨ ਨਾਲ ਠੀਕ ਹੋ ਜਾਂਦੇ ਨੇ, ਤਾਂ ਇਸ ਤਰ੍ਹਾਂ ਦੀ ਦੁਨੀਆ ਬਹੁਤ ਭਰੀ ਪਈ ਹੈ, ਉਹ ਕਿਸ ਤਰ੍ਹਾਂ ਮੰਨ ਲੈਣਗੇ? ਜੇਕਰ ਉਹ ਯੋਗ ਕਰਨ ਵੀ, ਤੇ ਉਹ ਕਿਸ ਤਰ੍ਹਾਂ ਮੰਨ ਲੈਣਗੇ ਸਾਨੂੰ ਕੋਈ ਫਰਕ ਪੈ ਰਿਹਾ?
ਜਿੱਦਾਂ ਮੈਂ ਵਿਸ਼ਵਾਸ ਨਹੀਂ ਕਰਦਾ ਸਾਂ, ਜਦੋਂ ਘਰ 'ਚ ਵੇਖਿਆ ਚੀਜ਼, ਫਿਰ ਆਪ ਲਾਗੂ ਕੀਤਾ। ਜਦੋਂ ਪ੍ਰਾਣਾਯਾਮ ਕਰਦੇ ਆ, ਅਸ਼ਟਾਂਗ ਯੋਗ ਕਰਦੇ ਆ, ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ, ਸਮਾਧੀ, ਅੱਠ ਅੰਗਾਂ ਵਾਲਾ ਯੋਗ ਆ। ਉਹ ਜਦੋਂ ਕਰਨਾ ਆਰੰਭ ਹੁੰਦੇ ਆ, ਫਿਰ ਸਾਡੇ ਸਰੀਰ ਵਿੱਚ ਲਚਕੀਲਾਪਨ ਪੈਦਾ ਹੋ ਜਾਂਦਾ ਵਾ। ਤੁਸੀਂ ਮੈਨੂੰ ਦੇਖ ਹੀ ਰਹੇ ਹੋ, ਮੇਰੀ ਉਮਰ 53 ਸਾਲ ਦੇ ਕਰੀਬ ਪਹੁੰਚ ਗਈ ਹੈ। ਮੇਰੇ ਬੱਚੇ ਜਵਾਨ ਨੇ, ਮੇਰੀ ਬੇਟੀ, ਬੇਟਾ, ਅੱਜ ਜਿੰਨੇ ਮਹੱਲੇ ਦੇ ਲੋਕ ਬੱਚੇ ਨੇ, ਉਹ ਵੀ ਯੋਗ ਕਰਦੇ ਰਹੇ ਨੇ। ਪਹਿਲਾਂ ਮਹੱਲੇ ਲੋਕ ਵਿਰੋਧ ਕੀਤਾ ਸੀ। ਬਹੁਤ ਸਾਰੀਆਂ ਭੈਣਾਂ ਸਾਡੇ ਘਰ ਆਉਂਦੀਆਂ ਨੇ ਔਰ ਉਹਨਾਂ ਦੇ ਵੀਡੀਓ ਬਣੀਆਂ ਹੋਈਆਂ ਨੇ, ਉਹਨਾਂ ਨੇ ਯੋਗ ਆਰੰਭ ਕੀਤਾ ਔਰ ਉਹਨਾਂ ਨੂੰ ਫਰਕ ਲੱਗਾ ਵਾ। ਯਾਨੀ ਕਿ ਜਿਹੜਾ ਐਕਸਰਸਾਈਜ਼ ਠੀਕ ਨਾਲ ਕਰੇਗਾ, ਸਵੇਰੇ ਉੱਠ ਕੇ ਖਾਣ ਪੀਣ 'ਚ ਪਰਿਵਰਤਨ ਰੱਖੇਗਾ, ਸਹੀ ਸੋਚ ਰੱਖੇਗਾ, ਉਹਨੂੰ ਪਰਮਾਤਮਾ ਨੇ, ਸ਼ਕਤੀ ਨੇ ਫਾਇਦਾ ਦੇਣਾ ਹੀ ਦੇਣਾ।
ਤਾਂ ਜੇਕਰ ਗੱਲ ਕਰੀਏ, ਲੋਕਾਂ ਦੇ ਵਿੱਚ ਸੰਦੇਸ਼ ਕਿਸ ਤਰ੍ਹਾਂ ਪਹੁੰਚਾਇਆ ਜਾ ਸਕਦਾ ਹੈ, ਹੋਰ ਕਿਸ ਤਰੀਕੇ ਨਾਲ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕਦਾ ਹੈ ਕਿ ਯੋਗ ਦੇ ਨਾਲ ਹੋਰ ਜੁੜੋ?
ਮੈਂ ਤਾਂ ਸਭ ਨੂੰ ਆਪ ਦੇ ਚੈਨਲ ਤੇ ਬੇਨਤੀ ਕਰਾਂਗਾ ਕਿ ਸਵੇਰੇ ਉੱਠਣ, ਸਵੇਰੇ ਉੱਠ ਕੇ ਪਹਿਲਾਂ ਗੁਨਗੁਨਾ ਪਾਣੀ ਪੀਣ, ਫਿਰ ਪ੍ਰਾਣਾਯਾਮ ਕਰਨ, ਆਸਨ ਕਰਨ, ਵਿਆਯਾਮ ਕਰਨ। ਪਾਰਕਾਂ 'ਚ ਜਿੰਮਾਂ ਟਾਈਪ ਮਸ਼ੀਨਾਂ ਲੱਗੀਆਂ ਨੇ, ਸਰਕਾਰ ਨੇ ਲਾਈਆਂ ਨੇ, ਉਹ ਜਿੰਮਾਂ ਤੇ ਮਸ਼ੀਨਾਂ ਦੇ ਨਾਲ ਐਕਸਰਸਾਈਜ਼ ਕਰਨ, ਸੈਰ ਵੀ ਕਰਨ, ਐਕਸਰਸਾਈਜ਼ ਵੀ ਕਰਨ। ਔਰ ਅੱਜ ਕੱਲ੍ਹ ਜਿੰਮਾਂ 'ਚ ਜਾਂਦੇ ਨੇ ਲੋਕ, ਜਿੰਮ ਜਾਣਾ ਚਾਹੀਦਾ। ਜਿੰਮ 'ਚ ਵੀ ਪਾਵਰ ਯੋਗ ਕਰਾਇਆ ਜਾਂਦਾ ਵਾ। ਬਹੁਤ ਸਾਰੀ ਜਿੰਮਾਂ 'ਚ ਮੈਂ ਖੁਦ ਗਿਆ ਵਾਂ, ਮਾਤਾ ਜੀ ਨਾਲ ਜਾਂਦੇ ਨੇ ਮੇਰੇ ਨਾਲ। ਬਹੁਤ ਸਾਰੀ ਜਿੰਮਾਂ 'ਚ ਅਸੀਂ ਯੋਗ ਕਰਾ ਕੇ ਵੀ ਆਉਂਦੇ ਹਾਂ, ਪਾਵਰ ਯੋਗ ਕਰਾਉਂਦੇ ਹਾਂ। ਤੇ ਜਿੰਮ ਵੀ ਸਮਾਜ ਨੂੰ ਇੱਕ ਨਈ ਦਿਸ਼ਾ ਦਿੰਦੀ ਹੈ। ਲੋਕੀ ਯੁਵਾ ਬੇਟੀਆਂ ਬੇਟੇ ਜਾਂਦੇ ਨੇ, ਆਪਣਾ ਵਜਨ ਘਟਾਉਂਦੇ ਨੇ, ਤੇ ਜਿੰਮ ਵੀ ਜਾਣਾ ਚਾਹੀਦਾ ਔਰ ਉੱਥੇ ਵੀ ਜਾ ਕੇ ਅਭਿਆਸ ਵੀ ਕਰੋ, ਮਸ਼ੀਨਾਂ ਦੀ ਵਰਤੋਂ ਕਰੋ ਔਰ ਆਪਣਾ ਯੋਗ ਵੀ ਪ੍ਰਾਣਾਯਾਮ ਵੀ ਕਰਨਾ। ਮੈਂ ਜਿੰਮਾਂ ਦੇ ਜਾਂਦੇ ਰਹਿੰਦੇ ਸੀ ਕੈਂਪ ਲਾਉਣ ਵਾਸਤੇ, ਬਹੁਤ ਵਧੀਆ ਕਰਾਉਂਦੇ ਉੱਥੇ ਵੀ।
ਧੰਨਵਾਦ। ਤਾਂ ਬਿਲਕੁਲ ਇਹ ਸਨ ਮਾਤਾ ਜੀ ਤੇ ਉਹਨਾਂ ਦੇ ਬੇਟੇ ਜੀ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਯੋਗ ਦਾ ਇੱਕ ਵੱਡਾ ਯੋਗ ਰਿਹਾ ਹੈ। ਗੱਲ ਕਰੀਏ, ਯੋਗ ਕਰਨ ਦੇ ਨਾਲ ਇਹਨਾਂ ਦੀਆਂ ਕਈ ਬਿਮਾਰੀਆਂ ਦੂਰ ਹੋਈਆਂ ਨੇ, ਤਾਂ ਅੱਜ ਸਿਹਤਮੰਦ ਜਿਹੜੀ ਜ਼ਿੰਦਗੀ ਉਹ ਜੀ ਰਹੇ ਨੇ। ਸਿਹਤ ਦਾ ਖਜ਼ਾਨਾ ਯੋਗ ਦੇ ਰਾਹੀਂ ਜਿਹੜਾ ਇਹਨਾਂ ਨੂੰ ਮਿਲਿਆ ਹੈ। ਤਾਂ ਹੋਰ ਵੀ ਲੋਕਾਂ ਨੂੰ ਜਿਹੜਾ ਹੁਣ ਇਹ ਸਿਹਤ ਭਰਿਆ ਖਜ਼ਾਨਾ ਦੇ ਰਹੇ ਨੇ, ਲੋਕਾਂ ਨੂੰ ਵੀ ਯੋਗ ਦੇ ਨਾਲ ਜੋੜ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, ਹਰ ਸੁਬਹ ਅੰਮ੍ਰਿਤਸਰ।